ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ ਹਾਂ NavneetSinghWadhwa। ਪੰਥਕ ਸਿਆਸਤ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਕਈ ਤਰ੍ਹਾਂ ਦੀਆਂ ਉਠਾ ਪਟਕ, ਹਲਚਲਾਂ ਜਾਂ ਕਹਿ ਲੋ ਕਿ ਸਿਆਸੀ ਘਮਸਾਨ ਮਚੇ ਹੋਏ ਨੇ। ਦਰਅਸਲ ਮੈਂ ਗੱਲ ਕਰ ਰਿਹਾ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਤੋਂ ਬਾਅਦ ਜਿਹੜੇ ਇੱਕ ਨੈਰੇਟਿਵ ਸਿਰਜੇ ਗਏ ਨੇ। ਇੱਕ ਨੈਰੇਟਿਵ ਜਿਹੜਾ ਲਗਾਤਾਰ ਅਕਾਲੀ ਦਲ ਸਿਰਜ ਰਿਹਾ ਹੈ ਵਾਇਆ ਡਾਇਨਾਸੌਰ ਕਿ ਅਸੀਂ ਵਾਪਸੀ ਕਰ ਰਹੇ ਹਾਂ, ਤੇ ਦੂਜਾ ਨੈਰੇਟਿਵ ਇੱਕ ਸਿਰਜ ਦਿੱਤਾ ਮਨਪ੍ਰੀਤ ਸਿੰਘ ਇਆਲੀ ਨੇ, ਜਿਨ੍ਹਾਂ ਨੇ ਨਤੀਜਿਆਂ ਤੋਂ ਠੀਕ ਬਾਅਦ ਇੱਕ ਵੱਡਾ ਬਿਆਨ ਦਿੱਤਾ ਕਿ ਮੈਂ ਅਕਾਲੀ ਦਲ ਪੁਨਰ ਸੁਰਜੀਤ ਦਾ ਹਿੱਸਾ ਨਹੀਂ ਹਾਂ, ਮੈਂ ਤੇ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਹਾਂ, ਜਿਨ੍ਹਾਂ ਨੇ ਕਿਹਾ ਸੀ ਕਿ ਪੰਥਕ ਇਕੱਠਤਾ ਕਰੋ, ਸਾਰਿਆਂ ਨੂੰ ਇਕੱਠੇ ਕਰੋ, ਪਰ ਮੈਂ ਚਾਹੁੰਦਾ ਕਿ ਸਾਰੇ ਇਕੱਠੇ ਹੋਣੇ ਚਾਹੀਦੇ ਨੇ ਔਰ ਸਮਾਂ ਇੱਕ ਮਹੀਨੇ ਦਾ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਗਿਆ ਸੀ। ਹੁਣ ਲਗਾਤਾਰ ਕਈ ਤਰ੍ਹਾਂ ਦੀਆਂ ਚਰਚਾਵਾਂ ਹੋਈਆਂ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ 'ਚ ਪ੍ਰਧਾਨਗੀ 'ਚ ਚੱਲ ਰਿਹਾ ਹੈ, ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਚਰਚਾਵਾਂ ਇਹ ਕਿ ਕਈ ਆਗੂਆਂ ਨੇ ਮਨਪ੍ਰੀਤ ਇਆਲੀ ਦੇ ਬਿਆਨ ਤੋਂ ਬਾਅਦ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਹੈ। ਹੁਣ ਉਹ ਬਿਆਨ ਜਦੋਂ ਦਿੱਤਾ ਗਿਆ ਕਿ ਬਾਕੀਆਂ ਨਾਲ ਸਲਾਹ ਨਹੀਂ ਕੀਤੀ ਗਈ ਜਾਂ ਸਲਾਹ ਕਿਹਦੇ ਨਾਲ ਕੀਤੀ ਗਈ, ਇੱਕ ਰਿਪੋਰਟ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝੀ ਕਰ ਚੁੱਕਿਆ, ਪਰ ਉਸ ਬਿਆਨ ਤੋਂ ਬਾਅਦ ਤਰਥੱਲੀ ਇਸ ਨਵੇਂ ਅਕਾਲੀ ਦਲ 'ਚ ਜਿਹੜੀ ਹੈ ਉਹ ਮਚੀ ਹੋਈ ਹੈ। ਯਾਨੀ ਕਿ ਅੱਜ ਤੋਂ ਲਗਭਗ ਦਸ ਕੁ ਮਹੀਨੇ ਪਹਿਲਾਂ ਜਿਸ ਤਰ੍ਹਾਂ ਇਹ ਨਵੇਂ ਅਕਾਲੀ ਦਲ ਦੀ ਸਥਾਪਨਾ ਕੀਤੀ ਗਈ, ਵੱਡੇ ਵੱਡੇ ਦਾਅਵੇ ਕੀਤੇ ਗਏ, ਕਈ ਵੱਡੇ ਲੀਡਰ ਇਹਦੇ ਵਿੱਚ ਆਏ, ਪਰ ਕਹਿ ਦਈਏ ਕਿ ਸਤਾਈ ਦੀਆਂ ਚੋਣਾਂ ਤੋਂ ਪਹਿਲੇ, ਜੇ ਮੈਂ ਕਹਾਂ ਸ਼ਾਇਦ ਬੁਰਾ ਨਾ ਮੰਨਿਓ, ਪਰ ਇਹਦੀ ਫੂਕ ਨਿਕਲ ਗਈ। ਫੂਕ ਕਿਉਂ ਨਿਕਲੀ? ਕਿਉਂਕਿ ਲਗਾਤਾਰ ਲੀਡਰਸ਼ਿਪ ਕ੍ਰਾਈਸਿਸ ਇਹਦੇ 'ਚ ਹੈ। ਇੱਕ ਕਹਿ ਦਈਏ ਕਿ ਉਹ ਪੁਰਾਣੇ ਲੀਡਰ ਜਿਹੜੇ ਅਕਾਲੀ ਦਲ 'ਚ ਵੱਡੇ ਅਹੁਦਿਆਂ ਤੇ ਰਹੇ ਨੇ, ਜਿਹੜੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਵਜ਼ੀਰੀਆਂ ਹੰਢਾ ਚੁੱਕੇ ਨੇ, ਉਹਨਾਂ ਨੂੰ ਇਹ ਜਮਾ ਬਰਦਾਸ਼ਤ ਨਹੀਂ ਹੋ ਰਿਹਾ। ਜੋ ਜਾਣਕਾਰੀ ਹੈ ਕਿ ਮਨਪ੍ਰੀਤ ਇਆਲੀ ਨੇ ਆਖਿਰਕਾਰ ਸੁਖਬੀਰ ਬਾਦਲ ਨੂੰ ਵਾਪਸੀ ਨਾਲ ਲੈ ਕੇ ਚੱਲਣ ਵਾਲਾ ਬਿਆਨ ਦੇ ਕਿਉਂ ਦਿੱਤਾ। ਹੁਣ ਸਵਾਲ ਵੱਡਾ ਹੈ ਕਿ ਕੀ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਕੋਲ ਹੋਰ ਕੋਈ ਆਪਸ਼ਨ ਸੀਗਾ ਔਰ ਕਿਉਂ ਆਖਿਰਕਾਰ ਮਨਪ੍ਰੀਤ ਇਆਲੀ ਨੇ ਗੱਲ ਕੀਤੀ? ਪਰ ਅੱਜ ਇਸ ਵੀਡੀਓ ਦੇ ਵਿੱਚ ਜੋ ਜਾਣਕਾਰੀ, ਕੁਝ ਅੰਦਰਲੀ ਜਾਣਕਾਰੀ ਇਸ ਨਵੇਂ ਅਕਾਲੀ ਦਲ ਨੂੰ ਲੈ ਕੇ, ਜੋ ਉਸ ਅਕਾਲੀ ਦਲ ਦੇ ਕੁਝ ਲੋਕਾਂ ਦੇ ਨਾਲ ਸੋਰਸਸ ਕਹਿ ਲਓ, ਕਿਉਂਕਿ ਦੇਖੋ ਸੋਰਸ ਕੀ ਹੁੰਦਾ ਹੈ, ਅੰਦਰ ਬੈਠੇ ਲੋਕ ਜਿਹੜੇ ਤੁਹਾਨੂੰ ਜਾਣਕਾਰੀਆਂ ਦਿੰਦੇ ਆ, ਉਹਨੂੰ ਭਾਵੇਂ ਸੋਰਸ ਕਹਿ ਲਓ, ਭਾਵੇਂ ਕਹਿ ਲਓ ਕਿ ਅੰਦਰ ਬੈਠੇ ਲੋਕਾਂ ਦੇ ਨਾਲ ਉਹਨਾਂ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ ਨਾ, ਉਹ ਜਾਣਕਾਰੀ ਇਹ ਹੈ ਕਿ ਬਹੁਤ ਵੱਡੇ ਪੱਧਰ ਤੇ ਬਗਾਵਤੀ ਸੁਰ ਨਜ਼ਰ ਆ ਰਹੇ ਨੇ। ਹੁਣ ਇਹ ਬਗਾਵਤੀ ਸੁਰ ਕਿਉਂ ਨੇ? ਕੀ ਇਹ ਮੰਨਿਆ ਜਾਏ ਕਿ ਪਿਛਲੇ ਦਿਨੀ ਜੋ ਇੱਕ ਚਰਚਾ ਚੱਲੀ ਹੈ ਕਿ ਪਟਿਆਲੇ 'ਚ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਨਾਲ ਕੁਝ ਲੀਡਰਾਂ ਦੀ, ਪੁਨਰ ਸੁਰਜੀਤ ਵਾਲਿਆਂ ਦੀ, ਜੋ ਪੁਰਾਣੇ ਅਕਾਲੀ ਦਲ ਵਾਲੇ ਨੇ, ਸੁਖਬੀਰ ਬਾਦਲ ਦੇ ਨਾਲ ਵਾਲੇ, ਉਹਨਾਂ ਦੀ ਮੀਟਿੰਗ ਹੋਈ ਹੈ ਔਰ ਉਹ ਵਾਪਸੀ ਦੀ ਤਿਆਰੀ ਕਰ ਰਹੇ ਨੇ। ਦਰਅਸਲ ਇਹ ਮੀਟਿੰਗ ਜਿਹੜੀ ਹੈ ਉਹ ਹੋਈ ਹੈ, ਉਹ ਜਾਣਕਾਰੀ ਉਹ ਵੀ ਮਨਾ ਨਹੀਂ ਕਰ ਰਹੇ, ਕਹਿੰਦੇ ਜੀ ਮੀਟਿੰਗਾਂ ਤੇ ਉਹ ਕਰ ਰਹੇ ਲਗਾਤਾਰ, ਕਿਉਂਕਿ ਉਹ ਮੰਨ ਰਹੇ ਨੇ ਕਿ ਜੇ ਪੰਥਕ ਇਕੱਤਰਤਾ ਹੋਈ ਜਾਂ ਜੋ ਮਨਪ੍ਰੀਤ ਇਆਲੀ ਨੇ ਮਹੀਨੇ ਦਾ ਸਮਾਂ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਕਿ ਜੀ ਸਾਰੇ ਇਕੱਠੇ ਹੋਵੋ, ਔਰ ਜੇ ਬਾਵਜੂਦ ਉਸ ਦੇ ਵੀ ਇਹ ਪੰਥਕ ਇਕੱਤਰਤਾ ਹੋਈ ਤੇ ਫਿਰ ਤੇ ਮਨਪ੍ਰੀਤ ਇਆਲੀ ਵੱਡਾ ਲੀਡਰ ਬਣ ਜਾਏਗਾ, ਉਸ ਤੋਂ ਪਹਿਲਾਂ ਅਸੀਂ ਗੱਲਬਾਤ ਕਰ ਲਈਏ, ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ। ਹੁਣ ਸਵਾਲ ਵੱਡਾ ਹੈ ਕਿ ਜਿਹੜੇ ਲੀਡਰ ਕਿ ਆਖਿਰਕਾਰ ਕੌਣ ਨੇ ਜੋ ਮੁਲਾਕਾਤ ਕਰ ਰਹੇ ਨੇ? ਉਹ ਲੀਡਰ ਉਹ ਨੇ ਜਿਹੜੇ ਪੁਰਾਣੇ ਵੱਡੇ ਅਹੁਦਿਆਂ ਵਾਲੇ ਜਾਂ ਕਹਿ ਲਓ ਕਿ ਵਜ਼ੀਰੀਆਂ ਮੰਨਣ ਵਾਲੇ, ਐਮਪੀਸ਼ਿਪ ਮੰਨਣ ਵਾਲੇ, ਜੋ ਲਗਾਤਾਰ ਅਕਾਲੀ ਦਲ ਚ ਮਲਾਈਦਾਰ ਅਹੁਦਿਆਂ ਤੇ ਰਹੇ ਨੇ। ਉਹਨਾਂ ਦਾ ਹੁਣ ਇਹ ਕਿ ਬਈ ਜੇ ਜਾਣਾ ਹੀ ਹੈ, ਜੇ ਨਾਲ ਹੀ ਸੁਖਬੀਰ ਬਾਦਲ ਦੇ ਜਾਣਾ ਤੇ ਫਿਰ ਆਪਾਂ ਆਪ ਹੀ ਨਾ ਚਲੇ ਜਾਈਏ। ਦੂਜੇ ਪਾਸੇ ਅਕਾਲੀ ਦਲ ਨੇ ਇੱਕ ਫਰੰਟ ਖੋਲ ਲਿਆ। ਅਕਾਲੀ ਦਲ ਨੇ ਜੋ ਫਰੰਟ ਖੋਲਿਆ, ਉਹ ਫਰੰਟ ਬੇਸਿਕਲੀ ਹੈ ਕਿ ਕੁਝ ਲੀਡਰ ਜਿਹੜੇ ਨੇ ਆਪਣੇ ਅਕਾਲੀ ਦਲ ਦੇ, ਉਹ ਇਸ ਕੰਮ ਤੇ ਲਾ ਦਿੱਤੇ ਨੇ ਕਿ ਜੋ ਉਸ ਪੁਨਰ ਸੁਰਜੀਤ ਵਾਲੇ ਲੀਡਰ ਨੇ ਉਹਨਾਂ ਨੂੰ ਵਾਪਸੀ ਜੇ ਆਣਾ ਚਾਹੁੰਦੇ ਆ ਤੇ ਗੱਲਬਾਤ ਕਰਕੇ, ਸੈਟਲਮੈਂਟ ਕਰਕੇ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਉਸ ਉਸ ਪਲੇਟਫਾਰਮ ਤੇ ਆ ਕੇ ਕਿ ਵੀ ਠੀਕ ਹੈ, ਜਿਹਦੇ ਦੋਨਾਂ ਨੂੰ ਕੋਈ ਇਤਰਾਜ਼ ਨਾ ਹੋਵੇ ਵਾਪਸ ਲੈ ਆਓ। ਔਰ ਇਹ ਅਕਾਲੀ ਦਲ ਦੀ ਕੋਸ਼ਿਸ਼ ਵੀ ਹੈ। ਅਕਾਲੀ ਦਲ ਦੀ ਕੋਸ਼ਿਸ਼ ਕਿਉਂ ਹੈ ਕਿ ਜਿਸ ਤਰੀਕੇ ਨਾਲ ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਦੇ ਨਤੀਜੇ ਆਏ ਨੇ, ਹਾਲਾਂਕਿ ਮੈਂ ਬਾਰ-ਬਾਰ ਕਹਿ ਰਿਹਾ ਕਿ ਜੇ ਨਤੀਜੇ ਦੇਖੋ ਤੇ ਹੈ ਤੀਜੇ ਨੰਬਰ ਤੇ, ਪਰ ਚਰਚਾ ਸਭ ਤੋਂ ਜ਼ਿਆਦਾ ਅਕਾਲੀ ਦਲ ਦੀ ਹੈ। ਕਿਉਂ? ਕਿਉਂਕਿ ਇੱਕ ਨੈਰੇਟਿਵ ਸਿਰਜ ਦਿੱਤਾ ਗਿਆ ਹੈ ਕਿ ਬਈ ਲੋਕਾਂ ਨੇ ਹੁਣ ਅਕਾਲੀ ਦਲ ਨੂੰ ਵੋਟ ਪਾਉਣੀ ਸ਼ੁਰੂ ਕਰ ਦਿੱਤੀ ਹੈ ਵਾਪਸ। ਉਹ ਅਜਿਹੇ ਵਿੱਚ ਉਸ ਨੈਰੇਟਿਵ ਨੂੰ ਹੋਰ ਸਟਰੋਂਗਲੀ ਬਿਲਟ ਅਪ ਕਰਨ ਦੇ ਲਈ ਜੇ ਵਾਪਸੀ ਵੀ ਕੁਝ ਲੋਕ ਕਰ ਲੈਂਦੇ ਆ ਤੇ ਇੱਕ ਨੈਰੇਟਿਵ ਹੋਰ ਤਗੜਾ ਬਣ ਜਾਏਗਾ, ਜਾਂ ਕਹਿ ਦੋ ਕਿ ਇੱਕ ਰੁਝਾਨ ਪੰਜਾਬ 'ਚ ਬਣ ਜਾਏਗਾ ਕਿ ਜੀ ਲੋਕਾਂ ਦਾ ਰੁਝਾਨ ਵਾਪਸ ਅਕਾਲੀ ਦਲ ਵੱਲ ਆ ਗਿਆ, ਜਾਂ ਕਹਿ ਦੋ ਕਿ ਲੋਕ ਹੁਣ ਅਕਾਲੀ ਦਲ ਨੂੰ ਪਿਆਰ ਕਰਨ ਲੱਗ ਪਏ। ਸੋ ਅਕਾਲੀ ਦਲ ਦੀ ਕੋਸ਼ਿਸ਼ ਤੇ ਇਹ ਹੈ ਕਿ ਇਸ ਤਰ੍ਹਾਂ ਦਾ ਇੱਕ ਨੈਰੇਟਿਵ ਸਿਰਜਿਆ ਜਾਏ ਕਿ ਬਈ ਬਦਲਾਅ ਚਲਾ ਗਿਆ, ਕਾਂਗਰਸ ਨੂੰ ਲੋਕ ਨਹੀਂ ਲਾਈਕ ਕਰ ਰਹੇ ਔਰ ਅਕਾਲੀ ਦਲ ਪੰਥਕ ਪਾਰਟੀ ਔਰ ਰੀਜਨਲ ਪਾਰਟੀ ਨੂੰ ਚਾਹੁੰਦੇ ਕਿ ਉਹ ਆਏ। ਇਹ ਤੇ ਗੱਲ ਰਹੀ ਅਕਾਲੀ ਦਲ ਦੀ ਕਿ ਉਹਦਾ ਮਕਸਦ ਕੀ ਹੈ। ਹੁਣ ਜੋ ਇੱਕ ਹੋਰ ਜਾਣਕਾਰੀ ਇਸ ਨਵੇਂ ਅਕਾਲੀ ਦਲ ਪੁਨਰ ਸੁਰਜੀਤ ਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਈ ਲੀਡਰਾਂ ਨੇ ਖੁੱਲ ਕੇ ਕਹਿਤਾ ਮਨਪ੍ਰੀਤ ਇਆਲੀ ਠੀਕ ਕਹਿ ਰਹੇ। ਇਹ ਲੀਡਰਾਂ ਨੇ ਕੁਛ ਨਹੀਂ ਕਿਹਾ, ਜੋ ਅੰਦਰਲੀਆਂ ਗੱਲਾਂ ਆਈਆਂ ਕਿ ਮਨਪ੍ਰੀਤ ਇਆਲੀ ਠੀਕ ਕਹਿ ਰਿਹਾ ਹੈ, ਲੇਕਿਨ ਮਨਪ੍ਰੀਤ ਇਆਲੀ ਨੂੰ ਅੱਗੇ ਲੈ ਕੇ ਆਉਣਾ ਪਏਗਾ ਕਿਉਂਕਿ ਸੂਝਵਾਨ ਨੇ, ਯੰਗ ਨੇ, ਉਨੀ ਏਜ ਨਹੀਂ ਹੈ ਬਾਕੀਆਂ ਦੇ ਮੁਕਾਬਲੇ, ਗਿਆਨੀ ਹਰਪ੍ਰੀਤ ਸਿੰਘ ਦਾ ਸਿਆਸੀ ਤਜਰਬਾ ਨਹੀਂ ਹੈ, ਉਹ ਇੱਕ ਡਿਸਲਾਈਕਿੰਗ ਵੀ ਹੋ ਰਹੀ ਹੈ ਹੌਲੀ ਹੌਲੀ, ਔਰ ਰਣਨੀਤੀ ਦੇ ਤੌਰ ਤੇ ਬੈਕ ਬੈਕ ਸਟੇਜ ਜੋ ਕੰਮ ਲਗਾਤਾਰ ਇਸ ਨਵੇਂ ਅਕਾਲੀ ਦਲ ਨੂੰ ਖੜਾ ਕਰਨ ਲਈ ਚਰਨਜੀਤ ਸਿੰਘ ਬਰਾੜ, ਜੋ ਕਿ ਸੁਖਬੀਰ ਬਾਦਲ ਦੇ ਓਐਸਡੀ ਵੀ ਰਹੇ ਨੇ, ਉਹਨਾਂ ਦਾ ਦਫ਼ਤਰ ਸਾਂਭਦੇ ਰਹੇ ਨੇ ਅਕਾਲੀ ਦਲ ਦਾ, ਉਹ ਵੀ ਲਗਾਤਾਰ ਸ਼ਾਂਤ ਬੈਠੇ ਰਹੇ। ਸੋ ਇਹ ਵੀ ਕੁਝ ਲੀਡਰਾਂ ਨੇ ਗੱਲ ਕਹੀ ਹੈ ਕਿ ਵੀ ਉਹਨਾਂ ਨੂੰ ਵੀ ਵਾਪਸ ਲੈ ਕੇ ਆਓ, ਸਾਰੀ ਕਮਾਂਡ ਇਹਨਾਂ ਨੂੰ ਦਿਓ ਔਰ ਫਿਰ ਦੇਖੋ ਜੀ ਅਕਾਲੀ ਦਲ ਨਵਾਂ ਵਾਲਾ ਕਿਵੇਂ ਚੱਲਦਾ। ਉਸ ਗੱਲ ਤੋਂ ਕੁਝ ਲੀਡਰ ਉਹ ਨਾਰਾਜ਼ ਹੋ ਗਏ, ਉਹਨਾਂ ਨੇ ਮੀਟਿੰਗਾਂ ਸ਼ੁਰੂ ਕਰਤੀਆਂ। ਸੋ ਅਜੇ ਚੂੰਕਿ ਸ਼ਹੀਦੀ ਸਭਾ ਕਰਕੇ ਬਹੁਤਾ ਐਕਟਿਵਨੈਸ ਅਜੇ ਹਫ਼ਤਾ ਕੁ ਨਹੀਂ ਰਹਿਣੀ। ਜੋ ਉਹ ਲੀਡਰ, ਉਹ ਸੋਰਸਸ ਜਾਣਕਾਰੀ ਦੇ ਰਹੇ ਨੇ ਕਿ ਅਜੇ ਇੱਕ ਹਫ਼ਤਾ ਇਸ ਮਸਲੇ ਤੇ ਕਿਸੇ ਤਰ੍ਹਾਂ ਦੀ ਕੋਈ ਬਹੁਤੀ ਐਕਟੀਵਿਟੀ ਨਹੀਂ ਹੋਣੀ। ਜੇ ਕਿਸੇ ਨੇ ਆਪਣੀ ਮੀਟਿੰਗ ਕਰਨੀ ਹੈ, ਉਹ ਕਰੀ ਜਾ ਰਹੇ ਹੈ। ਗੁਪਤ ਮੀਟਿੰਗਾਂ ਤੇ ਲਗਾਤਾਰ ਚੱਲ ਰਹੀਆਂ, ਪਰ ਸਿਆਸੀ ਤੌਰ ਤੇ ਨਾ ਕੋਈ ਮੀਟਿੰਗ, ਨਾ ਕੋਈ ਇਸ ਤਰੀਕੇ ਦਾ ਫੈਸਲਾ, ਚਾਹੇ ਉਹ ਅਸਤੀਫੇ ਵਾਲਾ ਹੈ, ਚਾਹੇ ਉਹ ਕੁਝ ਹੋਰ ਪੰਥਕ ਇਕੱਠਤਾ ਵਾਲਾ, ਉਹ ਫਿਲਹਾਲ ਸਭਾਵਾਂ ਕਰਕੇ ਨਹੀਂ ਹੋਣਾ, ਸ਼ਹੀਦੀ ਸਭਾਵਾਂ ਕਰਕੇ। ਹਾਂ, ਨਵੇਂ ਸਾਲ ਤੇ ਪਟਾਕੇ ਪੈਂਦੇ ਜ਼ਰੂਰ ਨਜ਼ਰ ਆਉਣਗੇ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਨਵੇਂ ਸਾਲ ਤੇ ਕੁਝ ਤਬਦੀਲੀਆਂ ਇਸ ਨਵੇਂ ਅਕਾਲੀ ਦਲ 'ਚ ਵੀ ਹੁੰਦੀਆਂ ਨਜ਼ਰ ਆਉਣਗੀਆਂ। ਹੁਣ ਸਵਾਲ ਵੱਡਾ ਹੈ ਕਿ ਉਹ ਲੀਡਰ ਜਿਹੜਾ ਮੈਂ ਜ਼ਿਕਰ ਕਰ ਰਿਹਾ ਕਿ ਬਹੁਤੇ ਇੱਕ ਦੋ ਲੀਡਰਾਂ ਨੂੰ ਲੈ ਕੇ ਚਰਚਾ ਹੈ, ਜਿਹੜੇ ਕਿ ਬਹੁਤ ਨੇੜਲੇ ਨੇ ਸੈਂਟਰ ਦੇ, ਸੈਂਟਰ ਮਤਲਬ ਬੀਜੇਪੀ ਦੇ, ਜਿਨ੍ਹਾਂ ਦੀਆਂ ਫੋਟੋਆਂ ਅਕਸਰ ਕਦੇ ਅਮਿਤ ਸ਼ਾਹ ਨਾਲ ਫੋਟੋਆਂ ਨੂੰ ਲੈ ਕੇ, ਮੀਟਿੰਗਾਂ ਗੁਪਤ ਨੂੰ ਲੈ ਕੇ ਚਰਚਾ ਹੁੰਦੀ ਹੈ। ਮੈਂ ਸਿੱਧੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਰਿਹਾ। ਇੱਕ ਜਿਹੜਾ ਧਾਲੀਵਾਲ ਪਰਿਵਾਰ, ਜਾਂ ਸਿੱਧੇ ਤੌਰ ਤੇ ਕਹਿ ਲਓ ਦਰਸ਼ਨ ਦਰਸ਼ਨ ਧਾਲੀਵਾਲ ਦਾ ਪਰਿਵਾਰ, ਯਾਨੀ ਕਿ ਸੁਰਜੀਤ ਸਿੰਘ ਰੱਖੜਾ। ਹੁਣ ਕੀ ਉਹਨਾਂ ਦਾ ਸਟੈਂਡ ਰਹੇਗਾ? ਕੀ ਇਹ ਸਾਰਾ ਪੰਥਕ ਧਿਰ ਇਕੱਠੀ ਹੋਏਗੀ? ਔਰ ਉਹ ਥੋੜਾ ਜਿਹਾ ਸਟੈਂਡ ਡਿਫਰ ਚੱਲ ਰਿਹਾ, ਜਾਂ ਕਹਿ ਲਓ ਕਿ ਉੱਥੇ ਕਸ਼ਮਕਸ਼ ਚੱਲ ਰਹੀ ਹੈ ਇਹਨਾਂ ਦੋਨਾਂ ਨੂੰ ਲੈ ਕੇ ਕਿ ਆਖਿਰਕਾਰ ਇਹਨਾਂ ਦੋਨਾਂ ਦਾ ਸਟੈਂਡ ਕੀ ਰਹੇਗਾ। ਜੇ ਮਨਪ੍ਰੀਤ ਇਆਲੀ ਨੂੰ ਅੱਗੇ ਕਰਦੇ ਤਾਂ ਫਿਰ ਇਹ ਕੀ? ਔਰ ਉਸ ਤੋਂ ਵੀ ਵੱਡੀ ਗੱਲ, ਮਨਪ੍ਰੀਤ ਇਆਲੀ ਤੇ ਪਹਿਲਾਂ ਵੀ ਕਈ ਰੇਡਾਂ ਹੋਈਆਂ, ਔਰ ਜੋ ਜਾਣਕਾਰੀ ਹੈ ਕਿ ਮਨਪ੍ਰੀਤ ਇਆਲੀ ਨੂੰ ਲੈ ਕੇ ਵੀ ਕੋਈ ਵੱਡੀ ਕਾਰਵਾਈਆਂ ਆਉਣ ਵਾਲੇ ਦਿਨਾਂ 'ਚ ਹੋ ਸਕਦੀਆਂ ਨੇ। ਹੁਣ ਸਵਾਲ ਵੱਡਾ ਹੈ ਕਿ ਪੰਥਕ ਇਕੱਠਤਾ ਦੀ ਗੱਲ ਕਰਦੇ ਕਰਦੇ ਨਵੇਂ ਅਕਾਲੀ ਦਲ ਦੇ ਵਿੱਚ ਖਿਲਾਰਾ ਪੈਂਦਾ ਪੈਂਦਾ ਈਡੀ ਜਾਂ ਬਾਕੀ ਦੀਆਂ ਰੇਡਾਂ ਤੇ ਜਾਏਗਾ, ਜਾਂ ਕਹਿ ਦੋ ਕਿ ਮਸਲਾ ਬਹਿ ਕੇ ਨਿਬੇੜਿਆ ਜਾਏਗਾ। ਪਰ ਕੁੱਲ ਮਿਲਾ ਕੇ ਨਵੇਂ ਸਾਲ 'ਚ ਨਵੀਂ ਸਿਆਸਤ ਇਸ ਅਕਾਲੀ ਦਲ ਦੀ ਵੀ ਹੋਏਗੀ, ਕੁਝ ਵੱਡੇ ਫੈਸਲੇ ਹੋਣਗੇ। ਕੌਣ ਰਹੇਗਾ, ਕੌਣ ਜਾਏਗਾ, ਕਿਹਦੀ ਕਮਾਨ 'ਚ ਹੋਏਗਾ, ਕਿਸ ਤਰ੍ਹਾਂ ਦੇ ਫੈਸਲੇ ਹੋਣਗੇ, ਉਹਦੇ ਤੇ ਮੰਥਨ ਇਹਨਾਂ ਦੇ ਵਿੱਚ ਅੰਦਰ ਲਗਾਤਾਰ ਚੱਲ ਰਿਹਾ। ਪਰ ਹਾਂ, ਕੁਝ ਲੀਡਰ ਹੋਰ ਵੀ ਨੇ, ਮਤਲਬ ਜੋ ਦੋ ਲੀਡਰਾਂ ਦੀ ਚਰਚਾ ਆਈ ਸੀ ਉਸ ਦਿਨ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਹੋਰ ਸ਼ਾਇਦ ਵਡਾਲਾ ਸਾਹਿਬ ਨੇ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ, ਇੱਕ ਚਰਚਾ ਚੱਲੀ ਸੀ ਉਦੋਂ ਜਦੋਂ ਮੀਟਿੰਗ ਹੋਈ ਚੰਡੀਗੜ੍ਹ। ਪਰ ਜੋ ਜਾਣਕਾਰੀ ਹੈ ਕਿ ਛੇ ਤੋਂ ਸੱਤ ਲੀਡਰ ਹੋਰ ਨੇ ਜਿਨ੍ਹਾਂ ਨੇ ਪੇਸ਼ਕਸ਼ ਆਪਣੇ ਅਸਤੀਫੇ ਦੀ ਕਰ ਦਿੱਤੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਮੀਟਿੰਗਾਂ ਦੇ ਦੌਰ ਦੂਜੇ ਪਾਸੇ ਸ਼ੁਰੂ ਕਰ ਦਿੱਤੇ ਨੇ। ਖੈਰ, ਹੁਣ ਪੰਥਕ ਇਕੱਤਰਤਾ, ਇਕੱਠਤਾ ਹੁੰਦੀ ਹੈ, ਸਾਰੇ ਇੱਕੋ ਪਲੇਟਫਾਰਮ ਤੇ ਅਕਾਲੀ ਦਲ ਇਕੱਠਾ ਹੁੰਦਾ, ਸਾਰਾ ਸਾਰਾ ਮਤਲਬ ਸਾਰਾ ਜਿੰਨੇ ਵੀ ਅਕਾਲੀ ਦਲ ਨੇ, ਜੋ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਜਾਂ ਵਾਪਸ ਕਹਿੰਦੋ ਕਿ ਆਪਣੇ ਆਪਣੇ ਘਰ ਨੂੰ ਚਾਲੇ ਪਾਉਣਗੇ ਸੱਜਣ ਕਿ ਚੱਲ ਮਿੱਤਰਾ ਚੱਲੀਏ, ਝੋਲਾ ਚੱਕੀਏ ਤੇ ਆਪਣੇ ਘਰ ਨੂੰ ਚੱਲੀਏ, ਸੱਜਣ ਸਾਡਾ ਪੁਰਾਣੇ ਵਾਲਾ ਸਾਡਾ ਯਾਰ, ਜਾਂ ਕਹਿ ਲੋ ਕਿ ਫਿਰ ਤੋਂ ਜਾਗ ਰਿਹਾ ਉਹ ਪੁਰਾਣਾ ਪਿਆਰ। ਹੁਣ ਇਹ ਵੇਖਣਾ ਹੋਵੇਗਾ ਕਿ ਨਵੇਂ ਸਾਲ ਤੇ ਕਿਸ ਤਰ੍ਹਾਂ ਦੀ ਤਬਦੀਲੀ ਇਸ ਨਵੇਂ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਹੁੰਦੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।